ਇਹ ਮਾਤਾ ਜੀ ਨੂੰ ਹਾਰਟ ਦੀ ਪ੍ਰੋਬਲਮ ਸੀ। ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਵਿਖਾਇਆ ਵਾ, ਉਹਨਾਂ ਨੇ ਸਟੰਟ ਵੀ ਪਾਏ ਇਹਨਾਂ ਦੀ। ਫਿਰ 2 ਕੁ ਸਾਲਾਂ ਬਾਅਦ ਫਿਰ ਪ੍ਰੋਬਲਮ ਆ ਗਈ ਹਾਰਟ ਦੀ, ਤੇ ਉਹਨਾਂ ਨੇ ਸਾਨੂੰ ਕਿਹਾ ਕਿ ਫਿਰ ਸਟੰਟ ਪੈਣਾ ਵਾ। ਤੇ ਸਾਨੂੰ ਬਾਬਾ ਜੀ ਦਾ ਪਤਾ ਲੱਗਾ, ਫਿਰ ਮੈਂ ਮਾਤਾ ਜੀ ਨੂੰ ਲਿਆਂਦਾ ਤੇ ਸਾਡਾ ਆਹ ਦੂਜਾ ਕਾੜਾ ਵਾ। ਪਹਿਲੇ ਕਾੜੇ ਨਾਲ ਸਾਨੂੰ ਬਹੁਤ ਫਰਕ ਪਿਆ ਵਾ।
ਸਾਲ ਜਾਣਾਂਗੇ, ਇਸ ਮਹਿਲਾ ਦੇ ਬੇਟਾ ਜੀ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਆ ਕੀ ਪ੍ਰੋਬਲਮ ਸੀ। ਭਾਜੀ, ਕੀ ਪ੍ਰੋਬਲਮ ਸੀ ਤੁਹਾਡੀ ਮੰਮੀ ਨੂੰ ਤੇ ਕਦੋਂ ਤੋਂ ਸੀ?
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਾਤਾ ਜੀ ਨੂੰ ਹਾਰਟ ਦੀ ਪ੍ਰੋਬਲਮ ਸੀ ਬਹੁਤ ਸਮੇਂ ਤੋਂ, ਤੇ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਵਿਖਾਇਆ ਵਾ, ਉਹਨਾਂ ਨੇ ਸਟੰਟ ਵੀ ਪਾਏ ਇਹਨਾਂ ਦੀ। ਫਿਰ 2 ਕੁ ਸਾਲਾਂ ਬਾਅਦ ਫਿਰ ਪ੍ਰੋਬਲਮ ਆ ਗਈ ਹਾਰਟ ਦੀ, ਤੇ ਉਹਨਾਂ ਨੇ ਸਾਨੂੰ ਕਿਹਾ ਕਿ ਫੇਰ ਸਟੰਟ ਪੈਣਾ ਵਾ। ਤੇ ਸਾਨੂੰ ਬਾਬਾ ਜੀ ਦਾ ਪਤਾ ਲੱਗਾ, ਮੇਰੇ ਫਰੈਂਡ ਸਰਕਲ 'ਚ ਹੈਗੇ ਆ ਦੋਸਤ ਮੇਰਾ, ਉਹਨਾਂ ਨੇ ਪੀਤਾ ਸੀ, ਉਹਨਾਂ ਨੂੰ ਵੀ ਹੈਗੀ ਹਾਰਟ ਦੀ ਪ੍ਰੋਬਲਮ। ਉਹਨਾਂ ਨੇ ਬਾਅਦ 'ਚ ਸਾਨੂੰ ਮੈਨੂੰ ਦੱਸਿਆ ਕਿ ਉੱਥੇ ਜਾ ਇੱਕ ਵਾਰ ਵੇਖ ਕੇ ਆ। ਫਿਰ ਮੈਂ ਮਾਤਾ ਜੀ ਨੂੰ ਲਿਆਂਦਾ ਤੇ ਸਾਡਾ ਆਹ ਦੂਜਾ ਕਾੜਾ ਵਾ। ਪਹਿਲੇ ਕਾੜੇ ਨਾਲ ਸਾਨੂੰ ਬਹੁਤ ਫਰਕ ਪਿਆ ਵਾ।
ਜਦੋਂ ਪਹਿਲੀ ਵਾਰ ਉਹਨਾਂ ਨੂੰ ਪ੍ਰੋਬਲਮ ਆਈ, ਜਦੋਂ ਸਟੰਟ ਪਏ, ਕੀ ਪ੍ਰੋਬਲਮ ਆ ਰਹੀ ਸੀ ਇਹਨਾਂ ਨੂੰ?
ਇਹਨਾਂ ਨੂੰ ਨਾ ਜ਼ਿਆਦਾ ਸਾਹ ਦੀ ਪ੍ਰੋਬਲਮ ਆਉਂਦੀ, ਜਦੋਂ ਮੰਨ ਲਓ ਬਾਹਰ ਸੈਰ ਸੂਰ ਕਰਨ ਜਾਂਦੇ ਸੀ ਜਾਂ ਘਰੇ ਮਾੜਾ ਮੋਟਾ ਫਿਰਦੇ ਸੀ, ਉਹਨਾਂ ਸਾਹ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਸੀ। ਅਸੀਂ ਇੱਥੋਂ ਕਾੜਾ ਪੀ ਕੇ ਗਏ ਆ ਕਿ ਮੰਨ ਲਓ ਕਿ 5-7 ਦਿਨ ਦਵਾਈ ਖਾਧੀ ਡਾਕਟਰ ਸਾਹਿਬ ਦੀ, ਤੇ ਸੱਤਵੇਂ ਅੱਠਵੇਂ ਦਿਨ ਜਦੋਂ ਕੋਠੇ ਤੇ ਚੜ੍ਹੇ ਆ, ਆਉਂਦੇ ਵੀ ਆ ਥੱਲੇ, ਜਾਂਦੇ ਵੀ ਆ, ਹੁਣ ਪ੍ਰੋਬਲਮ ਹੈ ਨਹੀਂ ਹੁਣ ਜਿਹੜੀ ਪਹਿਲਾਂ ਆਉਂਦੀ ਸੀ।